ਆਪ ਸਭ ਨੂੰ ਮੇਰੇ ਵੱਲੋਂ, ਪਾਸਟਰ ਸਰਵਣ ਮੇਜ਼ਰ ਵੱਲੋਂ ਪਿਆਰ ਭਰਿਆ ਸਲਾਮ ਪਹੁੰਚੇ। ਜੈ ਮਸੀਹ ਦੀ। ਨਿਰੋਲ ਬਾਈਬਲ ਪ੍ਰਚਾਰ ਸਭਾ, ਪਿੰਡ ਬੱਲੜਵਾਲ ਪੁਰਾਣਾ, ਇਸ ਬਿਆਸ ਦਰਿਆ ਦੇ ਕਿਨਾਰੇ ਦੇ ਉੱਤੇ ਸਰਵਣ ਮੇਜ਼ਰ ਮਿਨਿਸਟਰੀ ਦੇ ਵੱਲੋਂ ਪ੍ਰਬੰਧ ਕੀਤੀ ਜਾ ਰਹੀ ਹੈ ਸਭਾ, ਔਰ ਇਸ ਦਾ ਸਮਾਂ ਹੈ 30 ਅਪ੍ਰੈਲ ਮੰਗਲਵਾਰ ਸ਼ਾਮ 6 ਵਜੇ ਤੋਂ ਲੈ ਕੇ 8:30 ਵਜੇ ਤੱਕ। ਔਰ ਆਪ ਦੇ ਲਈ ਇਹ ਖੁਸ਼ਖਬਰੀ ਹੋਵੇਗੀ, ਅਗਰ ਤੁਸੀਂ ਪਰਮੇਸ਼ਰ ਦੇ ਪਵਿੱਤਰ ਵਚਨਾਂ ਨੂੰ, ਨਿਰੋਲ ਪ੍ਰਚਾਰ ਨੂੰ ਪ੍ਰਾਪਤ ਕਰਨ ਦੀ ਭੁੱਖ ਤੇ ਪਿਆਸ ਰੱਖਦੇ ਹੋ, ਤੇ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੋਵੇਗੀ ਕਿ ਤੁਹਾਨੂੰ ਪਵਿੱਤਰ ਬਾਈਬਲ ਦਾ ਨਿਰੋਲ ਪ੍ਰਚਾਰ ਜਿਹੜਾ ਸਾਂਝਾ ਕੀਤਾ ਜਾਵੇ। ਤਾਂ ਗੁਜ਼ਾਰਿਸ਼ ਹੈ ਕਿ ਸ਼ਾਮ ਦੇ ਟਾਈਮ 30 ਅਪ੍ਰੈਲ ਮੰਗਲਵਾਰ ਪਿੰਡ ਬੱਲੜਵਾਲ, ਜ਼ਿਲ੍ਹਾ ਗੁਰਦਾਸਪੁਰ ਵਿਖੇ ਇਸ ਬਿਆਸ ਦਰਿਆ ਦੇ ਕਿਨਾਰੇ ਦੇ ਉੱਤੇ ਜੋ ਸਭਾ ਹੋ ਰਹੀ ਹੈ, ਨਿਰੋਲ ਬਾਈਬਲ ਪ੍ਰਚਾਰ ਸਭਾ, ਤਾਂ ਇਸ ਸਭਾ ਦੇ ਵਿੱਚ ਪਰਮੇਸ਼ਰ ਦੀ ਪਵਿੱਤਰ ਬਾਣੀ ਨੂੰ ਸਾਂਝਾ ਕੀਤਾ ਜਾਵੇਗਾ ਆਪ ਦੇ ਲਈ। ਮੇਰੇ ਅਜੀਜ਼ ਪ੍ਰਭੂ ਦੇ ਦਾਸ ਪਾਸਟਰ ਕਮਲ ਗਿੱਲ ਬਟਾਲਾ ਤੋਂ ਚੱਲ ਕੇ ਇਸ ਜਗ੍ਹਾ ਤੇ ਪਹੁੰਚਣਗੇ। ਹੋਰ ਵੀ ਸੇਵਕ ਸੰਤ ਹੋਣਗੇ ਔਰ ਅੱਛੀ ਆਰਾਧਨਾ ਔਰ ਅੱਛਾ ਨਿਰੋਲ ਬਾਈਬਲ ਪ੍ਰਚਾਰ ਜਿਹੜਾ ਆਪ ਦੇ ਲਈ, ਆਪ ਦੇ ਰੂਬਰੂ ਕੀਤਾ ਜਾਵੇਗਾ। ਸਾਡੀ ਪੂਰੀ ਕੋਸ਼ਿਸ਼ ਹੋਵੇਗੀ ਕਿ ਅਸੀਂ ਖਿੱਚ ਧੂਹ ਕੇ ਇਸ ਸਭਾ ਦੇ ਦੁਆਰਾ ਰੂਹਾਂ ਨੂੰ ਬਚਾਉਣ ਦੇ ਕਾਬਿਲ ਹੋ ਜਾਈਏ। ਸੋ ਰਾਤ ਰਹਿਣ ਦਾ ਤੇ ਅੱਛੇ ਖਾਣੇ ਦਾ ਆਪ ਦੇ ਲਈ ਪ੍ਰਬੰਧ ਕੀਤਾ ਜਾਵੇਗਾ। ਸੋ ਮੈਂ ਗੁਜ਼ਾਰਿਸ਼ ਕਰਦਾ ਹਾਂ, ਆਪ ਆਈਏ, ਆਪਣੇ ਪਰਿਵਾਰ ਨੂੰ ਲੈ ਕੇ ਆਈਏ ਤੇ ਨਿਰੋਲ ਬਾਈਬਲ ਪ੍ਰਚਾਰ ਸਭਾ ਦੇ ਵਿੱਚ ਸ਼ਾਮਲ ਹੋਈਏ ਤੇ ਬਰਕਤ ਪਾਈਏ ਵਚਨਾਂ ਦੇ ਦੁਆਰਾ। ਤਦ ਤੱਕ ਦੇ ਲਈ ਰੱਬ ਰਾਖਾ। ਜੈ ਮਸੀਹ ਦੀ।